ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਤੁਹਾਡੇ ਲਈ ਬਹੁਤ ਜ਼ਿਆਦਾ ਵਧੀਆ ਰੈਸਪੀ ਲੈ ਕੇ ਆਏ ਹਾਂ। ਉਸ ਤੋਂ ਪਹਿਲਾਂ ਰਿਕੁਐਸਟ ਹੈ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਵੀਡੀਓ ਸ਼ੁਰੂ ਕਰਦੇ ਹਾਂ।
ਅੱਜ ਅਸੀਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਨਾਸ਼ਤਾ, ਕਿਉਂਕਿ ਬੱਚੇ ਅੱਜ ਕੱਲ੍ਹ ਸਬਜ਼ੀਆਂ ਖਾਣਾ ਪਸੰਦ ਨਹੀਂ ਕਰਦੇ, ਤਾਂ ਤੁਸੀਂ ਇਸ ਤਰੀਕੇ ਦਾ ਨਾਸ਼ਤਾ ਬਣਾ ਕੇ ਦੇ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗਾ। ਖੂਬ ਸਾਰੀਆਂ ਸਬਜ਼ੀਆਂ ਪਾ ਕੇ ਪ੍ਰੋਟੀਨ ਤੇ ਵਿਟਾਮਿਨਸ ਨਾਲ ਭਰਪੂਰ ਇਹ ਨਾਸ਼ਤਾ ਬਣ ਕੇ ਤਿਆਰ ਹੋਊਗਾ। ਬਹੁਤ ਜ਼ਿਆਦਾ ਵਧੀਆ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਿਓ। ਨਾਸ਼ਤਾ ਬਣਾਉਣ ਲਈ ਅਸੀਂ ਖੂਬ ਸਾਰੀਆਂ ਸਬਜ਼ੀਆਂ ਲੈਣੀਆਂ। ਪਹਿਲਾਂ ਤਾਂ ਪੱਤਾ ਗੋਭੀ ਲਵਾਂਗੇ, ਇੱਕ ਲਵਾਂਗੇ ਸ਼ਿਮਲਾ ਮਿਰਚ ਲੰਬੇ ਪੀਸ ਵਿੱਚ ਕੱਟ ਕਰਕੇ, ਇੱਕ ਪਿਆਜ਼ ਨੂੰ ਲੰਬੇ ਪੀਸ ਵਿੱਚ ਕੱਟ ਕਰ ਲਿਆ ਸੀ ਤੇ ਗਾਜਰ ਨੂੰ ਅਸੀਂ ਕੱਦੂਕਸ਼ ਕਰਕੇ ਲਿਆ। ਇਹਦੇ ਵਿੱਚ ਤੁਸੀਂ ਬਰੋਕਲੀ ਵੀ ਐਡ ਕਰ ਸਕਦੇ ਹੋ ਤੇ ਮਸ਼ਰੂਮ ਵੀ ਐਡ ਕਰ ਸਕਦੇ ਹੋ। ਇਹਨਾਂ ਨੂੰ ਸਾਰੀਆਂ ਸਬਜ਼ੀਆਂ ਨੂੰ ਇੱਕ ਅਸੀਂ ਬਾਉਲ ਵਿੱਚ ਟਰਾਂਸਫਰ ਕਰ ਲਾਂਗੇ। ਇਹਦੇ ਵਿੱਚ ਤੁਸੀਂ ਹਰੇ ਮਟਰਾਂ ਨੂੰ ਉਬਾਲ ਕੇ ਵੀ ਲੈ ਸਕਦੇ ਹੋ। ਜਿਹੜੀ ਜਿਹੜੀ ਸਬਜ਼ੀਆਂ ਤੁਹਾਨੂੰ ਪਸੰਦ ਹੈ ਉਹ ਐਡ ਕਰ ਸਕਦੇ ਹੋ, ਬੀਟ ਰੂਟ ਵੀ ਪਾ ਸਕਦੇ ਹੋ। ਕੋਈ ਵੀ ਸਬਜ਼ੀ ਜਿਹੜੇ ਤੁਹਾਡੇ ਬੱਚੇ ਖਾਣਾ ਪਸੰਦ ਕਰਦੇ ਆ, ਸਾਰੀਆਂ ਸਬਜ਼ੀਆਂ ਤੁਸੀਂ ਐਡ ਕਰ ਲੈਣੀਆਂ ਇਹਦੇ ਵਿੱਚ। ਇੱਕਦਮ ਹੈਲਦੀ ਬਣ ਕੇ ਤਿਆਰ ਹੋਊਗਾ ਇਹ ਨਾਸ਼ਤਾ। ਇਹਨੂੰ ਤੁਸੀਂ ਬੱਚਿਆਂ ਦੇ ਟਿਫਨ ਲਈ ਵੀ ਬਣਾ ਸਕਦੇ ਹੋ ਤੇ ਸਵੇਰੇ ਬ੍ਰੇਕਫਾਸਟ ਵਿੱਚ ਵੀ ਬਣਾ ਕੇ ਖਾ ਸਕਦੇ ਹੋ। ਸਬਜ਼ੀਆਂ ਵਿੱਚ ਬਹੁਤ ਸਾਰਾ ਪਾਣੀ ਹੁੰਦਾ ਆ। ਇਹਦੇ ਵਿੱਚ ਪਾਵਾਂਗੇ 1 ਚਮਚ ਨਮਕ ਦਾ। ਨਮਕ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਲੈਣਾ ਆ। ਇਹਨਾਂ ਨੂੰ ਪਹਿਲਾਂ ਅਸੀਂ ਨਮਕ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਕਿਉਂਕਿ ਜਿੰਨਾ ਵੀ ਪਾਣੀ ਹੁੰਦਾ ਸਬਜ਼ੀਆਂ ਉਹ ਸਾਰਾ ਰਿਲੀਜ਼ ਕਰ ਦਿੰਦੀਆਂ ਨੇ ਜਦੋਂ ਇਹਨਾਂ ਨੂੰ ਨਮਕ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਦੇ ਆ ਤਾਂ। ਬਿਲਕੁਲ ਹੈਲਦੀ ਬਣ ਕੇ ਤਿਆਰ ਹੋਊਗਾ ਇਹ ਨਾਸ਼ਤਾ, ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਅੱਧਾ ਚਮਚ ਪਾਵਾਂਗੇ ਅਦਰਕ ਤੇ ਹਰੀ ਮਿਰਚ ਦਾ ਪੇਸਟ ਤੇ ਨਾਲ ਹੀ ਪਾਵਾਂਗੇ ਥੋੜ੍ਹਾ ਜਿਹਾ ਗਰਮ ਮਸਾਲਾ। ਚਮਚ ਦਾ ਚੌਥਾ ਹਿੱਸਾ ਪਾਵਾਂਗੇ ਕਾਲੀ ਮਿਰਚ ਦਾ ਪਾਊਡਰ, ਅੱਧਾ ਚਮਚ ਪਾਵਾਂਗੇ ਧਨੀਆ ਪਾਊਡਰ ਤੇ ਕੱਟਿਆ ਹੋਇਆ ਹਰਾ ਧਨੀਆ ਪਾ ਲਵਾਂਗੇ। ਥੋੜ੍ਹੇ ਜਿਹੇ ਪਾਵਾਂਗੇ ਚਿੱਲੀ ਫਲੇਕਸ ਤੇ ਥੋੜ੍ਹੇ ਜਿਹੇ ਔਰਗੈਨੋਸ ਪਾਵਾਂਗੇ, ਕਿਉਂਕਿ ਬੱਚਿਆਂ ਲਈ ਬਣਾ ਰਹੇ ਹਾਂ, ਉਹਨਾਂ ਨੂੰ ਤਾਂ ਕਿ ਪੀਜ਼ੇ ਦਾ ਟੇਸਟ ਆਵੇ ਇਹਦੇ ਵਿੱਚ ਤੋਂ। ਇਹ ਅੱਜ ਨਾਸ਼ਤਾ ਅਸੀਂ ਕਣਕ ਦੇ ਆਟੇ ਤੋਂ ਬਣਾ ਕੇ ਤਿਆਰ ਕਰਾਂਗੇ। ਤੁਸੀਂ ਚਾਹੋ ਤਾਂ ਅੱਧਾ ਆਟਾ ਜਾਂ ਅੱਧਾ ਬੇਸਣ ਵੀ ਲੈ ਸਕਦੇ ਹੋ। ਥੋੜ੍ਹਾ ਜਿਹਾ ਖਸਤਾ ਬਣਾਉਣ ਲਈ ਇਹਦੇ ਵਿੱਚ 2 ਚਮਚ ਅਸੀਂ ਸੂਜੀ ਪਾਈ ਆ। ਚੰਗੀ ਤਰ੍ਹਾਂ ਪਹਿਲਾਂ ਆਟੇ ਨੂੰ ਸਬਜ਼ੀਆਂ ਵਿੱਚ ਮਿਕਸ ਕਰ ਲਾਂਗੇ। ਅਜੇ ਅਸੀਂ ਪਾਣੀ ਦਾ ਯੂਜ਼ ਨਹੀਂ ਕਰਨਾ, ਕਿਉਂਕਿ ਜਿਹੜਾ ਸਬਜ਼ੀਆਂ ਵਿੱਚ ਪਾਣੀ ਹੁੰਦਾ ਉਹਦੇ ਨਾਲ ਆਟਾ ਅਸੀਂ ਬਾਈਂਡ ਕਰ ਲੈਣਾ ਆ ਤੇ ਬਾਅਦ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਅਸੀਂ ਮਿਕਸ ਕਰਦੇ ਜਾਵਾਂਗੇ। ਜ਼ਿਆਦਾ ਅਸੀਂ ਪਤਲਾ ਜਿਹੜਾ ਘੋਲ ਨਹੀਂ ਤਿਆਰ ਕਰਨਾ, ਨਾ ਹੀ ਜ਼ਿਆਦਾ ਗਾੜਾ ਕਰਨਾ ਆ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਮੈਂ ਆਪਣਾ ਬਰਤਨ ਥੋੜ੍ਹਾ ਜਿਹਾ ਚੇਂਜ ਕਰ ਲਿਆ ਸੀ, ਕਿਉਂਕਿ ਉਹਦੇ ਵਿੱਚ ਮੈਨੂੰ ਛੋਟਾ ਲੱਗ ਰਿਹਾ ਸੀ ਬਰਤਨ। ਇਹ ਥੋੜ੍ਹੇ ਜਿਹੇ ਖੁੱਲ੍ਹੇ ਬਰਤਨ ਵਿੱਚ ਤੁਸੀਂ ਬਣਾ ਕੇ ਤਿਆਰ ਕਰਿਓ, ਕਿਉਂਕਿ ਇਹਨੂੰ ਥੋੜ੍ਹਾ ਮਿਕਸ ਕਰਨ ਵਿੱਚ ਦਿੱਕਤ ਆਉਂਦੀ ਹੈ ਜੇ ਛੋਟਾ ਬਰਤਨ ਹੋਵੇ ਤਾਂ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਦੇਖੋ ਇਸ ਤਰੀਕੇ ਦਾ ਬੈਟਰ ਤਿਆਰ ਕਰ ਲੈਣਾ। ਇਹਨੂੰ ਅਸੀਂ 10 ਮਿੰਟ ਲਈ ਰੈਸਟ 'ਤੇ ਰੱਖ ਦਾਂਗੇ, ਕਿਉਂਕਿ ਇਹਦੇ ਵਿੱਚ ਸੂਜੀ ਪਾਈ ਆ ਅਸੀਂ, ਸੂਜੀ ਫੁੱਲਣ ਨੂੰ ਥੋੜ੍ਹਾ ਜਿਹਾ ਟਾਈਮ ਲੈਂਦੀ ਆ।
ਦੇਖੋ, ਇਸ ਤਰੀਕੇ ਦਾ ਬੈਟਰ ਬਣ ਕੇ ਤਿਆਰ ਹੈ। ਇਹਦੇ ਵਿੱਚ ਮੈਂ 2-3 ਚਮਚ ਪਾਣੀ ਦੇ ਪਾਏ ਸੀ, ਮੇਰੇ ਤੋਂ ਵੀਡੀਓ ਸਕਿਪ ਹੋ ਗਈ ਆ। ਤੁਸੀਂ ਦੇਖ ਕੇ ਪਾਣੀ ਪਾ ਲੈਣਾ। ਇਹਨੂੰ ਥੋੜ੍ਹਾ ਜਿਹਾ ਅਸੀਂ ਪਤਲਾ ਕਰਾਂਗੇ ਤੇ ਅੱਧਾ ਚਮਚ ਹਲਦੀ ਦਾ ਐਡ ਕਰਾਂਗੇ ਇਹਦੇ ਵਿੱਚ। ਹਲਦੀ ਚਾਹੋ ਤਾਂ ਤੁਸੀਂ ਪਹਿਲਾਂ ਵੀ ਐਡ ਕਰ ਸਕਦੇ ਹੋ, ਜਦੋਂ ਤੁਸੀਂ ਮਸਾਲੇ ਐਡ ਕਰੇ ਸੀਗੇ ਸਾਰੇ। ਇਸ ਤਰ੍ਹਾਂ ਦਾ ਬੈਟਰ ਬਣਾ ਕੇ ਅਸੀਂ ਤਿਆਰ ਕਰ ਲਾਂਗੇ, ਨਾ ਹੀ ਪਤਲਾ ਤੇ ਨਾ ਹੀ ਗਾੜਾ। ਦੇਖੋ, ਇਸ ਤਰੀਕੇ ਦਾ। ਹੁਣ ਅਸੀਂ ਤਵੇ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ, ਬਿਲਕੁਲ ਸਲੋ ਗੈਸ ਰੱਖਾਂਗੇ। ਤਵੇ ਦੇ ਉੱਪਰ ਥੋੜ੍ਹਾ ਜਿਹਾ ਅਸੀਂ ਤੇਲ ਲਗਾ ਲਵਾਂਗੇ। ਤੁਸੀਂ ਇਹਨੂੰ ਲੋਹੇ ਦੇ ਤਵੇ ਤੇ ਵੀ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਨੋਨ ਸਟਿੱਕੀ ਤਵੇ ਤੇ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਬਿਲਕੁਲ ਪਤਲਾ ਪਤਲਾ ਫੈਲਾ ਲਵਾਂਗੇ, ਜ਼ਿਆਦਾ ਮੋਟਾ ਨਹੀਂ ਫੈਲਾਣਾ ਹੈਗਾ। ਇਹਦੇ ਉੱਪਰ ਪਾਵਾਂਗੇ ਚਿੱਟੇ ਤਿਲ ਅਸੀਂ। ਇਹ ਦੇਖਣ ਨੂੰ ਵੀ ਵਧੀਆ ਲੱਗਦੇ ਆ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੁੰਦੇ ਆ। ਢੱਕ ਕੇ 1 ਮਿੰਟ ਲਈ ਅਸੀਂ ਪਕਾ ਲਵਾਂਗੇ ਉਹਨੂੰ ਇੱਕ ਪਾਸੇ ਤੋਂ। ਉੱਪਰ ਅਸੀਂ ਥੋੜ੍ਹਾ ਥੋੜ੍ਹਾ ਤੇਲ ਲਗਾਉਂਦੇ ਜਾਵਾਂਗੇ। ਇਹਨੂੰ ਹੁਣ ਪਲਟਾ ਕੇ ਦੂਜੇ ਪਾਸੇ ਤੋਂ ਵੀ ਪਕਾ ਲਵਾਂਗੇ। ਇਸ ਤਰੀਕੇ ਦੇ ਅਸੀਂ ਸਾਰੇ ਜਿਹੜੇ ਇਹ ਪੂੜੇ ਦੀ ਟਾਈਪ ਬਣ ਜਾਂਦਾ ਆ, ਚਿੱਲਾ ਵੀ ਕਹਿ ਸਕਦੇ ਹੋ ਤੁਸੀਂ ਇਹਨੂੰ। ਤੁਸੀਂ ਇਹ ਮੇਰੀ ਵੀਡੀਓ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਦੇਖ ਰਹੇ ਹੋ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਜ਼ਿਆਦਾ ਟੇਸਟੀ ਇਹ ਹੈਲਦੀ ਨਾਸ਼ਤਾ, ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ, ਬਹੁਤ ਜ਼ਿਆਦਾ ਪਸੰਦ ਆਉਣ ਵਾਲਾ ਸਾਰਿਆਂ ਨੂੰ। ਬੱਚੇ ਵੀ ਇਹ ਬਹੁਤ ਚਾਅ ਨਾਲ ਖਾਣਗੇ ਜੇ ਤੁਸੀਂ ਇਸ ਤਰੀਕੇ ਨਾਲ ਖੂਬ ਸਾਰੀ ਸਬਜ਼ੀਆਂ ਪਾ ਕੇ ਕਲਰਫੁਲ ਜਿਹੜਾ ਉਹਨਾਂ ਨੂੰ ਨਾਸ਼ਤਾ ਬਣਾ ਕੇ ਦਓਗੇ ਤਾਂ। ਸਾਰਾ ਦੇਖੋ, ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰ ਲਾਂਗੇ ਅਸੀਂ। ਇਹਨੂੰ ਢੱਕ ਕੇ ਦੂਜੇ ਪਾਸੇ ਤੋਂ ਪਕਾ ਲਵਾਂਗੇ। ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅੱਜ ਵਾਲੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਇਹ ਚਿੱਲਾ, ਤੁਸੀਂ ਇਹਨੂੰ ਚਿੱਲਾ ਵੀ ਕਹਿ ਸਕਦੇ ਆ। ਤੁਸੀਂ ਬੇਸਣ ਦਾ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਜੇ ਤੁਸੀਂ ਆਟਾ ਖਾਣਾ ਨਹੀਂ ਪਸੰਦ ਕਰਦੇ ਤਾਂ ਇਕੱਲੇ ਤੁਸੀਂ ਬੇਸਣ ਦਾ ਵੀ ਬਣਾ ਕੇ ਤਿਆਰ ਕਰ ਸਕਦੇ ਹੋ, ਜਾਂ ਤੁਸੀਂ ਅੱਧਾ ਆਟਾ ਤੇ ਅੱਧਾ ਬੇਸਣ ਵੀ ਬਣਾ ਕੇ ਪਾ ਕੇ ਤਿਆਰ ਕਰ ਸਕਦੇ ਹੋ। ਸਾਡਾ ਦੇਖੋ ਨਾਸ਼ਤਾ ਬਣ ਕੇ ਤਿਆਰ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।